ਅੱਜ ਦੀ ਕਹਾਣੀ ਬਹੁਤ ਭਾਵੁਕ ਕਹਾਣੀ ਹੋਣ ਜਾ ਰਹੀ ਹੈ। ਇਹ ਹੈ ਭੈਣ ਅਮਰਜੀਤ ਕੌਰ। ਇਸ ਭੈਣ ਦੀ ਕਹਾਣੀ ਸੁਣ ਕੇ ਤੁਸੀਂ ਬਹੁਤ ਹੀ ਦੁਖੀ ਹੋਵੋਗੇ ਤੇ ਹੈਰਾਨ ਵੀ ਹੋਵੋਗੇ ਕਿ ਕਈ ਮਾਪੇ ਗਰੀਬੀ ਨੂੰ ਬਹਾਨਾ ਬਣਾ ਕੇ ਕੁੜੀਆਂ ਦੇ ਨਾਲ ਐਦਾਂ ਵੀ ਕਰ ਸਕਦੇ ਆ। ਭੈਣ ਦੱਸਦੀ ਹੈ ਕਿ ਮੇਰਾ ਚੌਥੀ ਚ ਪੜ੍ਹਦੀ ਦਾ ਜਦੋਂ ਚੌਥੀ ਪਾਸ ਕਰਦੀ ਹੈ, ਇੱਕ ਬੁੱਢੇ ਦੇ ਨਾਲ ਵਿਆਹ ਕਰ ਦਿੰਦੇ ਆ। ਦੱਸਦੀ ਹੈ ਕਿ ਗਰੀਬੀ ਕਾਰਨ ਉਹਨਾਂ ਦੇ ਮਾਪਿਆਂ ਨੇ ਇਹ ਕਦਮ ਚੱਕਿਆ, ਪਰ ਗਰੀਬੀ ਐਡੀ ਅੰਨੀ ਨਹੀਂ ਹੁੰਦੀ ਕਿ ਜਿਸ ਤਰੀਕੇ ਦੇ ਨਾਲ ਚੌਥੀ ਚ ਪਾਸ ਕ- ਕੀਤੀ ਹੋਈ ਕੁੜੀ ਉਸ ਦਾ ਵਿਆਹ ਪੈਂਤੀ ਸਾਲ ਦੇ ਬੁੱਢੇ ਦੇ ਨਾਲ ਕਰ ਦਿੱਤਾ ਜਾਵੇ। ਫਿਰ ਭੈਣ ਦੱਸਦੀ ਹੈ ਕਿ ਚਲੋ ਵਿਆਹ ਵੀ ਹੋਇਆ, ਦੋ ਬੱਚੇ ਵੀ ਹੋ ਗਏ, ਪਰ ਉਹ ਸ਼ਖਸ ਹੋਰ ਜਨਾਨੀ ਰੱਖ ਲੈਂਦਾ ਤੇ ਭੈਣ ਦੀ ਜ਼ਿੰਦਗੀ ਦੇ ਵਿੱਚ ਭੁਚਾਲ ਆ ਜਾਂਦਾ। ਭੈਣ ਦੱਸਦੀ ਹੈ ਕਿ ਫਿਰ ਐਸੇ ਐਸੇ ਕੰਮ ਹੁੰਦੇ ਆ, ਐਸਾ ਐਸਾ ਘਟਨਾਵਾਂ ਵਾਪਰਦੀਆਂ, ਉਹ ਸਾਰਾ ਤੁਹਾਨੂੰ ਇੰਟਰਵਿਊ ਦੇ ਵਿੱਚ ਭੈਣ ਦੱਸੂਗੀ। ਜ਼ਰੂਰ ਸੁਣਿਓ ਜੇ ਪੂਰੀ ਇੰਟਰਵਿਊ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ। ਤੇ ਕਮੈਂਟ ਸੈਕਸ਼ਨ ਦੇ ਵਿੱਚ ਜਦੋਂ ਜਾਏਂਗੇ ਤਾਂ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ ਜੇ, ਉਹ ਬਿਲਕੁਲ ਮੁਫਤ ਹੈ, ਉਹਦੇ ਤੇ ਤੁਹਾਡਾ ਕੋਈ ਵੀ ਖਰਚਾ ਨਹੀਂ ਹੋਣਾ, ਉਹਦੇ ਨਾਲ ਸਿਰਫ ਸਾਡੀ ਵੀਡੀਓ ਹੀ ਅੱਗੇ ਲੋਕਾਂ ਤੱਕ ਜਾਏਗੀ। ਕਰਾਂਗੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ, ਠੀਕ ਹੋ?
ਠੀਕ ਹੈ ਜੀ, ਵਧੀਆ।
ਭੈਣੇ ਤੁਹਾਡੇ ਬਚਪਨ ਬਾਰੇ ਦੱਸੋ, ਬਚਪਨ ਕਿਵੇਂ ਰਿਹਾ ਤੁਹਾਡਾ?
ਬਚਪਨ ਸਾਡਾ, ਮੈਂ ਚੌਥੀ ਕਲਾਸ ਚ ਪੜ੍ਹਦੀ ਸੀ।
ਬਚਪਨ ਚੌਥੀ ਤੋਂ ਪਹਿਲਾਂ ਵੀ ਸੀਗਾ ਭੈਣੇ ਉਹਦਾ ਦੱਸੋ।
ਪਹਿਲਾਂ ਤਾਂ ਬਸ ਵੀ ਬਚਪਨ ਕੋਈ ਪਤਾ ਹੀ ਨਹੀਂਗਾ, ਛੋਟੇ ਸੀਗੇ।
ਹੂੰ।
ਮਾਂ ਪਿਓ ਕਦੇ ਸਕੂਲ ਬੈਗ ਲੈ ਕੇ ਜਾਣਾ, ਉਹ ਝੋਲਾ ਜਾਂ ਬੋਰੀ ਦਾ ਬਣਾਇਆ ਹੁੰਦਾ ਸੀ, ਉਹ ਸਕੂਲ ਲੈ ਕੇ ਜਾਣਾ, ਫੱਟੀ ਲੈ ਕੇ ਜਾਣੀ, ਫੱਟੀ ਪੋਚਣੀ, ਆ ਕੇ ਫੇਰ ਆ ਆ ਜਾਣਾ ਘਰੇ।
ਹੂੰ, ਹੂੰ,
ਫਿਰ ਮੰਮੀ ਸਾਡੀ ਤਾਣੀ ਦਾ ਕੰਮ, ਖੱਡੀ ਦਾ ਕੰਮ ਕਰਦੀ ਸੀ।
ਹੂੰ।
ਫਿਰ ਉਹਨੇ ਸਾਨੂੰ ਕਹਿ ਦਿੰਦੀ ਨਲਕੀਆਂ ਵੱਟੋ, ਸਾਡੇ ਨਾਲ ਤਾਣਾ ਕਰਾਓ, ਐਂ ਕਰਾਓ, ਐਂ ਲੱਗਿਆ ਰਹਿਣਾ।
ਹੂੰ,
ਫਿਰ ਭਾਈ ਮੈਸਾਂ ਰੱਖੀਆਂ ਸੀ ਘਰੇ।
ਹੂੰ।
ਤੇ ਫਿਰ ਮੱਝਾਂ ਨੂੰ ਨੀਰਾ ਪਹਿਲਾਂ ਵੱਢ ਕੇ ਲਿਆਉਣਾ ਖੇਤੋਂ, ਫਿਰ ਉਹਨਾਂ ਨੂੰ ਕੁਤਰ ਕੇ ਪਾਉਣਾ, ਫਿਰ ਬੱਠਲ।
ਹੂੰ।
ਪੜ੍ਹਾਈ ਕਿਹੜੀ ਕਰਨ ਦਿੱਤੀ ਉਹਨਾਂ ਨੇ, ਪੜ੍ਹਨ ਤਾਂ ਦਿੱਤਾ ਹੀ ਨੀਗਾ।
ਹੂੰ, ਹੂੰ।
ਫਿਰ ਉਦੋਂ ਬਾਅਦ ਸਾਨੂੰ ਕਹਿ ਦੇਣਾ ਗੋਹਾ ਪਿਆ, ਗੋਹਾ ਚੱਕੋ ਬੱਠਲ, ਟੋਕਰਾ ਸਿਰ ਤੇ ਧਰ ਦੇਣਾ, ਫਿਰ ਪਾਥੀਆਂ ਪੱਥ ਕੇ ਆਉਣੀਆਂ, ਫਿਰ ਬਸ ਚੁੱਲ੍ਹੇ 'ਚ ਫਿਰ ਬਾੜ ਦੇਣਾ।
ਹੂੰ,
ਪੜ੍ਹਨ ਤਾਂ ਦਿੱਤਾ ਹੀ ਨਹੀਂ, ਜ਼ਿੰਦਗੀ ਐਂ ਲੰਘੀ ਹੈਗੀ ਸ਼ੁਰੂ ਤੋਂ ਹੀ।
ਹੂੰ।
ਬਚਪਨ ਐਂ ਲੰਘ ਗਿਆ ਕੰਮਾਂ ਕਾਰਾਂ 'ਚ ਹੀ। ਬਸ ਛੋਟੇ ਹੁੰਦਿਆਂ ਨੇ ਵੀ ਮਾਂ ਪਿਓ ਨੇ ਲਾਤਾ ਕੰਮਾਂ 'ਚ।
ਹੂੰ।
ਉਦੋਂ ਬਾਅਦ ਮੈਨੂੰ ਜਦੋਂ ਚੌਥੀ ਮੈਂ ਪਾਸ ਕੀਤੀ ਸੀ ਅਜੇ,
ਹੂੰ।
ਪੰਜਵੀਂ 'ਚ ਤਾਂ ਮੈਂ ਲੱਗਣਾ ਸੀ ਅਜੇ, ਤੇ ਮੇਰੇ ਡੈਡੀ ਨੇ ਮੇਰਾ ਵਿਆਹ ਕਰਤਾ।
ਹੂੰ। ਅੱਛਾ, ਚੌਥੀ ਕਲਾਸ 'ਚ?
ਹਾਂਜੀ, ਬਾਰਾਂ ਸਾਲਾਂ ਦੀ ਸੀ ਮੈਂ।
ਹੂੰ।
ਤੇ ਹਜੇ ਚੌਥੀ ਤਾਂ ਪਾਸ ਹੀ ਕਰੀ ਸੀ, ਪੰਜਵੀਂ 'ਚ ਤਾਂ ਹਜੇ ਲੱਗਣਾ ਜਾਂ ਪੜ੍ਹਨਾ ਹੀ ਸੀਗਾ।
ਹੂੰ।
ਮੇਰੀ ਮੇਰਾ ਵਿਆਹ ਕਰਤਾ ਉਦੋਂ।
ਹੂੰ।
ਤੇ ਮੁੜ ਕੇ ਬਸ ਜ਼ਿੰਦਗੀ ਦੁੱਖਾਂ 'ਚ ਹੀ ਆਈ ਗਈ ਸਾਰੀ।
ਵਿਆਹ ਜਿਹਦੇ ਜਿਹਦੇ ਨਾਲ ਕੀਤਾ ਸੀ, ਉਹਦੀ ਕਿੰਨੀ-
ਜਿਹਦੇ ਨਾਲ ਵਿਆਹ ਕੀਤਾ ਸੀ ਉਹ, ਮੈਂ ਬਾਰਾਂ ਸਾਲਾਂ ਦੀ ਸੀ, ਉਹ ਪੈਂਤੀ ਸਾਲਾਂ ਦਾ ਸੀਗਾ ਉਮਰ 'ਚ, ਵੱਡਾ ਸੀ ਮੇਰੇ ਨਾਲੋਂ।
ਹੂੰ। ਹੂੰ। ਹੂੰ।
ਉਦੋਂ ਬਾਅਦ ਫਿਰ ਬੱਚੇ ਹੋ ਗਏ, ਦੋ ਬੇਟੇ ਹੋ ਗਏ।
ਹੂੰ।
ਦੋ ਸਾਲ ਸਾਲ ਦੀ ਬਿੱਥੀ 'ਚ ਹੀ ਹੋ ਗਏ।
ਹੂੰ।
ਚੌਦਾਂ ਸਾਲਾਂ ਦੀ ਤੇ ਮੇਰਾ ਬੇਟਾ ਹੋ ਗਿਆ ਸੀਗਾ।
ਹੂੰ।
ਅਤੇ ਉਦੋਂ ਬਾਅਦ ਬਸ ਦੂਜਾ ਬੇਟਾ ਹੋ ਗਿਆ ਸਾਲ ਬਾਅਦ।
ਹੂੰ।
ਉਦੋਂ ਬਾਅਦ ਸਾਨੂੰ ਵੀ ਦੁੱਖ ਹੀ ਦੁੱਖ ਦੇਖੀ ਦਿਖਾਈ ਗਿਆ ਘਰ ਵਾਲਾ।
ਨਹੀਂ, ਤੁਸੀਂ ਜਦੋਂ ਐਡੀ ਕੁ ਛੋਟੀ, ਜੇ ਚੌਥੀ 'ਚ ਪੜ੍ਹਦੀ, ਮੈਨੂੰ ਲੱਗਦਾ ਬੱਚੀ ਅੱਜ ਦੀ ਵੀ ਜੇ ਲਾ ਲਈਏ ਜਿਹੜੀ ਇੰਨੀ ਐਡਵਾਂਸ ਸਮੇਂ ਦੀ ਹੈ, ਉਹਨੂੰ ਵੀ ਜ਼ਿਆਦਾਤਰ ਦੁਨੀਆਂਦਾਰੀ ਦਾ ਸ਼ਾਇਦ ਨਹੀਂ ਪਤਾ ਹੋਊਗਾ।
ਬਾ ਹਾਂਜੀ। ਹਾਂਜੀ।
ਤੇ ਫਿਰ ਤੁਹਾਡਾ ਚੌਥੀ 'ਚ ਪੜ੍ਹਦੀ ਦਾ ਵੀ ਵਿਆਹ ਹੋ ਜਾਣਾ, ਤੇ ਫਿਰ ਤੁਹਾਨੂੰ ਦੁਨੀਆਂਦਾਰੀ ਦਾ ਕਿਵੇਂ ਪਤਾ ਸੀ?
ਮੈਨੂੰ ਕੁਛ ਨਹੀਂ ਪਤਾ ਸੀ। ਮੈਂ ਵੀ ਸੱਸ ਸਹੁਰੇ ਮੇਰੇ ਸੀਗੇ, ਮੈਂ ਗੁੱਤੀ ਪੱਟ ਲੈਣੀ ਅਤੇ ਮੈਂ ਗੋਲੀਆਂ ਖੇਡੀ ਜਾਂਦੀ।
ਹੂੰ। ਹੂੰ। ਹੂੰ।
ਬੱਚੇ ਹੁੰਦੇ ਸੀ ਗਲੀ ਦੇ, ਬੱਚਿਆਂ ਨਾਲ ਖੇਡੀ ਜਾਣਾ ਮੈਂ, ਕੰਧ 'ਤੇ ਚੜ੍ਹ ਜਾਣਾ, ਕਿਤੇ ਕੋਠੇ ਤੋਂ ਛਾਲ ਮਾਰਨੀ, ਬਸ ਇਹੀ ਕਰੀ ਜਾਂਦੀ ਮੈਂ।
ਹੂੰ। ਹੂੰ।
ਦੋ ਤਿੰਨ ਸਾਲ ਮੇਰੇ ਐ ਲੰਘ ਗਏ।
ਹੂੰ।
ਅਤੇ ਉਦੋਂ ਬਾਅਦ ਮੇਰੀ ਮੰਮੀ ਡੈਡੀ ਕਹਿੰਦੇ ਵੀ ਅਸੀਂ ਨਹੀਂ ਤੋਰਦੇ ਨਹੀਂ ਵੀ ਮੁੰਡਾ ਵੱਡਾ ਉਮਰ ਦਾ।
ਕਿੰਨੀ ਉਮਰ ਸੀ?
ਉਹਨਾਂ ਦੀ ਪੈਂਤੀ ਸਾਲਾਂ ਦੀ ਸੀਗੀ।
ਅੱਛਾ, ਉਸ ਸ਼ਖਸ ਨੂੰ ਨਹੀਂ ਲੱਗਿਆ ਵੀ ਪੈਂਤੀ ਸਾਲ ਦਾ ਹੋ ਕੇ ਮੈਂ ਇੱਕ ਬੱਚੀ ਨਾਲ ਵਿਆਹ ਕਰਾਉਣ ਲੱਗਿਆ, ਉਹਨੂੰ ਨਹੀਂ ਲੱਗਿਆ ਵੀ ਮਨ ਕਿਵੇਂ ਮਿਲੂਗਾ ਬੱਚ- ਇੱਕ ਬੱਚੇ ਦਾ ਤੇ ਇੱਕ ਵੱਡੇ ਬੰਦੇ ਦਾ ਮਨ ਕਿਵੇਂ ਮਿਲੂ?
ਬਸ ਉਦੋਂ ਉਦੋਂ ਟੈ ਬਸ ਧੱਕੇ ਮੁੜ ਕੇ ਜਦੋਂ ਮੇਰਾ ਵਿਆਹ ਕੀਤਾ ਇਹਨਾਂ ਨੇ, ਫਿਰ ਉਦੋਂ ਕਰ ਨਹੀਂ ਸਕਦੇ ਸੀ ਵਿਆਹ ਬਾਰਾਂ ਸਾਲਾਂ ਦੇ ਦਾ ਬੱਚੇ ਦਾ, ਅਤੇ ਮੇਰੇ ਡੈਡੀ ਨੂੰ ਪੁਲਿਸ ਫੜ ਕੇ ਲੈ ਗਈ ਵੀ ਤੁਸੀਂ ਬਾਰਾਂ ਸਾਲਾਂ ਦੀ ਦਾ ਵਿਆਹ ਕਰੀ ਜਾਂਦੇ ਆ।
ਹੂੰ। ਹੂੰ। ਅੱਛਾ। ਬਾਲ ਵਿਆਹ ਕਰਦੇ ਹੋ।
ਹਾਂਜੀ।
ਹੂੰ।
ਫਿਰ ਉਹ ਸਾਡੇ ਪਿੰਡ ਦਾ ਸਰਪੰਚ ਬਹੁਤ ਵਧੀਆ ਸੀਗਾ ਅਤੇ ਉਹਨੇ ਫਿਰ ਕਹਿ ਕਹਾ ਕੇ ਅਤੇ ਮੇਰੇ ਡੈਡੀ ਨੂੰ ਉੱਥੋਂ ਵੀ ਛੁਡਾ ਛਡੂ ਲਿਆ ਵੀ ਚੱਲ ਕੋਈ ਨਹੀਂ, ਗਰੀਬ ਬੰਦਾ ਵੀ ਤਿੰਨ ਧੀਆਂ ਹੈਗੀਆਂ ਇਹਦੇ, ਗਰੀਬ ਬੰਦਾ ਵੀ ਕੰਮ ਧੰਦਾ ਕਰਕੇ ਵੀ ਆਪਦੇ ਬੱਚੇ ਪਾਲਦਾ ਹੈ ਨਾ।
ਹੂੰ। ਹੂੰ। ਹੂੰ।
ਅਤੇ ਉਦੋਂ ਫਿਰ ਉਹਨਾਂ ਨੇ ਸਰਪੰਚ ਨੇ ਫਿਰ ਲੈ ਆਂਦਾ ਉੱਥੋਂ।
ਜੇਕਰ ਤੁਹਾਡੇ ਮਾਪੇ ਵੀ ਇਹ ਵੀ ਵਿਆਹ ਕਰਦੇ ਨਾ, ਜੇ ਤੁਹਾਡੇ ਹਾਣ ਦੇ ਨਾਲ ਵੀ ਕਰਦੇ, ਸ਼ਾਇਦ ਉਹ ਵੀ ਗਲਤ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਚੌਦਾਂ ਬਾਰਾਂ ਸਾਲ ਤੇ ਪੈਂਤੀ ਸਾਲ 'ਚ ਕੋਈ ਫਰਕ ਹੀ ਨਹੀਂ।
ਬਸ ਮੇਰਾ ਡੈਡੀ ਸ਼ਰਾਬ ਪੀਂਦਾ ਸੀਗਾ। ਮੇਰੀ ਭੂਆ ਜਿਹੜੀ ਵਿਚੋਲਣ ਸੀਗੀ ਮੇਰੀ, ਉਹਨੇ ਉਹਨਾਂ ਨੇ ਬਸ ਦਾਰੂ ਦੇ ਨਸ਼ੇ 'ਚ ਉਹਨਾਂ ਨੂੰ ਰੁਪਈਆ ਫੜਾਇਆ ਆ ਵੀ ਮੇਰੇ ਤਿੰਨ ਧੀਆਂ, ਉਹ ਕਹਿੰਦੇ ਵੀ ਤੇਰਾ ਅਸੀਂ ਕੁਛ ਨਹੀਂ ਲੱਗਣ ਦਿੰਦੇ, ਵੀ ਤੂੰ ਆਨੰਦ ਦੇ ਦੇ ਤੇਰੀ ਕੁੜੀ ਨੂੰ, ਤੂੰ ਚਾਰ ਸਾਲ ਨਾ ਤੋਰੀ, ਵੀ ਪੰਦਰਾਂ ਸੋਲਾਂ ਸਾਲਾਂ ਦੀ ਹੋਊਗੀ ਉਦੋਂ ਤੋਰਦੀ।
ਹੂੰ। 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 ਹੂੰ।
ਫਿਰ ਉਹਨਾਂ ਨੇ ਕਹਿੰਦੇ ਵੀ ਨਹੀਂ ਅਸੀਂ ਤਾਂ ਵੀ ਤੋਰਦੇ ਨਹੀਂ ਗੇ।
ਹੂੰ।
ਫਿਰ ਮੈਨੂੰ ਉਹਦੀ ਲੈ ਗਏ, ਸਾਲ ਬਾਅਦ ਹੀ ਲੈ ਗਏ ਸੀਗੇ।
ਹੂੰ।
ਸਾਲ ਬਾਅਦ ਬੇਟਾ ਹੋ ਗਿਆ ਫਿਰ ਛੋਟੇ ਵਾਲਾ, ਵੱਡੇ ਵਾਲਾ ਸਾਲ ਬਾਅਦ ਫਿਰ ਛੋਟਾ ਹੋ ਗਿਆ।
ਹੂੰ। ਹੂੰ। ਹੂੰ।
ਉਦੋਂ ਬਾਅਦ ਪੰਜ ਸਾਲਾਂ ਦਾ ਸੀ ਮੇਰਾ ਛੋਟਾ ਬੇਟਾ।
ਹੂੰ।
ਫਿਰ ਇਹਨੇ ਮੇਰੇ ਘਰ ਵਾਲੇ ਨੇ ਜਨਾਨੀ ਰੱਖ ਲਈ, ਇੱਥੇ ਹੀ ਰੱਖੀ ਵੀ ਹੈ ਬਠਿੰਡੇ ਹੀ ਪ੍ਰਤਾਪ ਨਗਰ 'ਚ।
ਹੂੰ। ਹੂੰ।
ਫਿਰ ਉਦੋਂ ਬਾਅਦ ਵੀ ਮੈਂ ਪੈਲਸਾਂ ਪੁਲਸਾਂ 'ਚ ਕੰਮ ਧੰਦਾ ਕਰਦੀ ਰਹੀ, ਆਪਦੇ ਬੱਚੇ ਪਾਲਦੀ ਰਹੀ।
ਹੂੰ। ਹੂੰ।
ਮਾਂ ਪਿਓ ਨੂੰ ਨਹੀਂ ਕਦੇ ਆਖਿਆ ਸੀਗਾ ਵੀ ਮੈਂ ਦੁਖੀ ਹਾਂ ਕਿਸੇ ਚੀਜ਼ ਨੂੰ।
ਹੂੰ। ਹੂੰ।
ਵੀ ਜ਼ਿੰਦਗੀ 'ਚ ਆਪਦੇ ਦਮ 'ਤੇ ਹੀ, ਪਰ ਮੈਂ ਹੌਸਲਾ ਨਹੀਂ ਛੱਡਿਆ,
ਹੂੰ।
ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ।
ਹੂੰ।
ਆ ਹੁਣ ਤਾਂ ਮੇਰਾ ਮਨ ਭਰਿਆ ਆ, ਤੇ ਕਿਸੇ ਨੂੰ ਮੈਂ ਮਹਿਸੂਸ ਨਹੀਂ ਹੋਣ ਦਿੱਤਾ ਕਦੇ ਵੀ ਵੀ ਮੈਂ ਦੁਖੀ ਹਾਂ ਜ਼ਿੰਦਗੀ ਤੋਂ ਜਾਂ ਕੁਛ ਵੀ।
ਹੂੰ। ਹੂੰ। ਹੂੰ।
ਮੈਂ ਫਿਰ ਗੁੱਸੇ 'ਚ ਆ ਕੇ ਇੱਕ ਵਾਰੀ ਜ਼ਹਿਰ ਵੀ ਖਾ ਲਿਆ ਸੀਗਾ, ਕਣਕ ਵਾਲੀਆਂ ਗੋਲੀਆਂ ਖਾ ਗਈ ਸੀ।
ਹੂੰ। ਹੂੰ।
ਉਹ ਫਿਰ ਮੈਨੂੰ ਪਤਾ ਨਹੀਂ ਕੁਦਰਤ ਵੱਲੋਂ ਪਰਮਾਤਮਾ ਨੇ ਮੇਰੀ ਉਮਰ ਲਿਖੀ ਸੀਗੀ ਵੀ ਵਧਾਈ ਆ, ਉਹ ਮੈਂ ਬਚ ਗਈ ਗੋਲੀਆਂ ਖਾ ਕੇ।
ਹੂੰ।
ਦੋ ਗੋਲੀਆਂ ਖਾ ਗਈ ਮੈਂ ਕਣਕ 'ਚ ਪਾਉਣ ਵਾਲੀਆਂ। ਮੈਂ ਕਿਸੇ ਦੇ ਪੀਣ ਕਰਨ ਗਈ ਸੀਗੀ, ਉਹਨਾਂ ਦੀ ਕਣਕ 'ਚ ਪਾਈਆਂ ਵੀਆਂ ਸੀ ਗੋਲੀਆਂ,
ਹੂੰ। ਹੂੰ।
ਉਹ ਮੈਂ ਦੋਨੇ ਚੱਕ ਕੇ ਖਾ ਗਈ। ਜਦੋਂ ਮੇਰੇ ਘਰ ਵਾਲਾ ਉਹਦਾ ਖਹਿੜਾ ਨਹੀਂ ਛੱਡਦਾ ਸੀ, ਅਸੀਂ ਬੈਠੇ ਰਹਿੰਦੇ ਸੀ ਭੁੱਖੇ ਤਿਹਾਏ।
ਹੂੰ। ਹੂੰ।
ਉਹ ਜਨਾਨੀ ਕੋ ਕੋਲੇ ਹੀ ਉਹਨੇ ਰਾਸ਼ਨ ਪਾਣੀ ਨਹੀਂ ਸਾਨੂੰ ਕੁਛ ਲਿਆ ਕੇ ਦੇਣਾ ਸੀ, ਉਹ ਕੱਖ ਨਹੀਂ ਲਿਆ ਕੇ ਦਿੰਦਾ ਸੀ।
ਹੂੰ।
ਮੈਂ ਕਣਕਾਂ ਵੱਢਣੀਆਂ, ਨਰਮੇ ਚੁਗਣੇ, ਫਿਰ ਉਹ ਤੋਂ ਬਾਅਦ ਮੈਂ ਪੈਲਸਾਂ 'ਚ ਕੰਮ ਕਰਨ ਲੱਗ ਗਈ।
ਹੂੰ।
ਫਿਰ ਸਾਡੇ ਕੋਲ ਘਰ ਵੀ ਨਹੀਂ ਰਿਹਾ, ਕੁਛ ਨਹੀਂ ਰਿਹਾ, ਘਰੋਂ ਬੇਘਰ ਹੋ ਗਏ ਅਸੀਂ।
ਹੂੰ। ਘਰ ਉਹਨਾਂ ਨੇ ਖੋਹ ਲਿਆ?
ਉਹਨਾਂ ਨੇ ਖੋਹ ਲਿਆ ਘਰ, ਕੁਛ ਨਹੀਂ ਦਿੱਤਾ ਉਹਨਾਂ ਨੇ।
ਹੂੰ।
ਫਿਰ ਉਹ ਤੋਂ ਬਾਅਦ ਮੈਂ ਦਿਹਾੜੀਆਂ ਕਰ ਕਰਕੇ ਹੀ ਘਰ ਬਣਾਇਆ, ਕਿਸ਼ਤਾਂ 'ਤੇ ਲੈਤਾ ਮੈਂ, ਜਗ੍ਹਾ ਲੈਤੀ, ਫਿਰ ਮੈਂ ਘਰ ਬਣਾ ਲਿਆ ਆਪਦਾ।
ਹੂੰ। ਹੂੰ। ਹੂੰ।
ਫਿਰ ਮੇਰੇ ਵੀ ਮੇਰੇ ਮਾਂ ਪਿਓ ਵੀ ਵੀ ਸੀ ਤਾਂ ਗਰੀਬ ਹੀ ਉਸ ਟਾਈਮ ਤਾਂ ਘਰੋਂ, ਅਤੇ ਪਰ ਮੇਰਾ ਸਾਥ ਬਹੁਤ ਦਿੰਦੇ ਸੀ।
ਹੂੰ। ਹੂੰ।
ਆਹ ਨੇੜੇ ਹੀ ਆ, ਬਹਿਮਣ ਦੀਵਾਨੇ ਹੀ ਆ ਮੇਰੇ ਪੇਕੇ।
ਹੂੰ।
ਮੈਂ ਉਹਨਾਂ ਨੂੰ ਕਦੇ ਐ ਨਹੀਂ ਕਿਹਾ ਸੀ ਵੀ ਮੇਰੇ ਕੋਲੇ ਕੋਈ ਚੀਜ਼ ਹੈ ਨਹੀਂ।
ਹੂੰ।
ਉਹ ਤਾਂ ਜਦੋਂ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀ ਧੀ ਭੁੱਖੀ ਬੈਠੀ ਜਾਂ ਕਿਸੇ ਵੀ ਗੱਲ ਦੀ, ਉਦੋਂ ਦੇ ਜਾਂਦੇ ਮੈਨੂੰ ਕੁਛ, ਪਰ ਮੈਂ ਕਿਸੇ ਮੂਹਰੇ ਹੱਥ ਨਹੀਂ ਅੱਡਿਆ।
ਹੂੰ।
ਹੁਣ ਵੀ ਮੇਰੀ ਆਦਤ ਇਹੀ ਹੈ।
ਹੂੰ।
ਹੁਣ ਮੇਰੇ ਬੱਚੇ ਦੋਨੇ ਵਧੀਆ ਹੈਗੇ, ਵਿਆਹ 'ਤੇ ਮੈਂ ਆਪਦੇ ਬੱਚੇ, ਕੁਛ ਮਾਂ ਪਿਓ ਨੇ ਸਾਥ ਦਿੱਤਾ, ਕੁਛ ਆਪ ਕਰਿਆ, ਬੱਚੇ ਵਿਆਹ 'ਤੇ ਦੋਨੇ ਵਧੀਆ ਉਹ ਆ।
ਹੂੰ।
ਹੁਣ ਮੈਂ ਆਪਦਾ ਘਰ ਬਣਾ ਲਿਆ ਪੈਂਤੀ ਗਜ 'ਚ, ਪੈਂਤੀ ਗਜ ਜਗ੍ਹਾ ਇਹ ਮੇਰੀ, ਇੱਥੇ ਆਪਦੇ ਜੋਗਰਾ ਬਣਾਈ ਜਾਂਦੀ ਹਾਂ।
ਹੂੰ।
ਹੁਣ ਤੁਹਾਡੇ ਸਾਹਮਣੇ ਦੇਖ ਲਓ, ਹਜੇ ਕੰਮ ਰੁਕਿਆ ਪਿਆ ਗਾ, ਵਿੱਚ ਹੀ ਪਿਆ ਗਾ।
ਹੂੰ। ਜਦੋਂ ਅ, ਤੁਹਾਡੇ ਹਸਬੈਂਡ ਦਾ ਹੋਰ ਕਿਸੇ ਨਾਲ ਰਿਲੇਸ਼ਨ ਹੋ ਜਾਂਦਾ ਹੈ, ਤੁਹਾਡੇ ਜ਼ਿੰਦਗੀ ਕਿਵੇਂ ਹੁੰਦੀ ਹੈ?
ਹਾਂਜੀ, ਮੈਨੂੰ ਉਦੋਂ ਸੂਹ ਨਹੀਂ ਸੀਗੀ, ਮਤਲਬ ਮੈਂ ਚੌਦਾਂ ਪੰਦਰਾਂ ਸਾਲਾਂ ਦੀ ਤਾਂ ਸੀਗੀ, ਸਤਾਰਾਂ ਸਾਲਾਂ ਦੀ ਹੋ ਗਈ ਹੂੰ ਵੱਧ ਤੋਂ ਵੱਧ ਬਸ।
ਹੂੰ। ਹੂੰ। ਹੂੰ।
ਅਤੇ ਮੈਨੂੰ ਮਹਿਸੂਸ ਨਹੀਂ ਹੁੰਦਾ ਸੀ ਵੀ ਉਹਨੇ ਜਨਾਨੀ ਰੱਖ ਲਈ।
ਹੂੰ।
ਉਹ ਜਦੋਂ ਕੋਈ ਸਹੇਲੀਆਂ ਜਾਂ ਕੋਈ ਆਂਢ ਗੁਆਂਢ ਮੈਨੂੰ ਕਹਿ ਦਿੰਦਾ ਵੀ ਤੂੰ ਉਹ ਨਹੀਂ ਕਰਦੀ, ਤੂੰ ਹੱਸਦੀ ਰਹਿੰਦੀ ਆਂ ਵੀ, ਵੀ ਤੇਰਾ ਘਰ ਵਾਲਾ ਵੀ ਐਂ ਕਰਕੇ ਉੱਥੇ ਹੀ ਪਿਆ ਪਿਆ ਰਹਿੰਦਾ, ਬੈਠਾ ਰਹਿੰਦਾ, ਜਨਾਨੀ ਰੱਖੀ ਬੈਠਾ।
ਹੂੰ। ਹੂੰ।
ਮੈਂ ਕਦੀ ਕੋਈ ਗੱਲ ਨਹੀਂ, ਪਤਾ ਹੀ ਨਹੀਂ ਸੀ ਮੈਨੂੰ ਉਦੋਂ।
ਹੂੰ।
ਮੈਂ ਵੀ ਕੰਮ 'ਤੇ ਜਾਣਾ, ਕੰਮ ਤੋਂ ਘਰੇ। ਉਦੋਂ ਮੈਨੂੰ ਸਾਰੇ ਕਹਿ ਦਿੰਦੇ ਤੇਰੀ ਇੰਨੀ ਸੋ ਇੰਨੀ ਤੂੰ ਸੋਹਣੀ ਸੁਨੱਖੀ ਆ, ਇੰਨੀ ਤੇਰੀ ਛੋਟੀ ਉਮਰ ਹੈ, ਵੀ ਤੂੰ ਕਿਉਂ ਭਾਂਡੇ ਮਾਂਜਦੀ ਹੈ?
ਹੂੰ। ਹੂੰ।
ਮੈਂ ਕਹਿੰਦੀ ਇਹ ਤਾਂ ਮਿਹਨਤ ਹੈਗੀ, ਇਹਦਾ ਕੀ ਹੈ, ਭਾਂਡੇ ਮਾਂਜਣ ਦਾ ਕੋਈ ਮਿਹਣਾ ਨਹੀਂ ਗਾ।
ਹੂੰ।
ਮੈਂ ਫਿਰ ਇੱਥੇ ਸਾਡੇ ਜੋਗੀ ਨਗਰ 'ਚ ਪੁਲ ਬਣ ਗਿਆ ਹੁਣ, ਉੱਥੇ ਚਾਹ ਫੈਕਟਰੀ ਸੀਗੀ
ਹੂੰ। ਹੂੰ।
ਚਰੰਜੀ ਲਾਲ ਦੀ, ਉੱਥੇ ਮੈਂ ਵੀਹ ਰੁਪਏ ਦਿਹਾੜੀ ਕਰੀ।
ਹੂੰ। ਅੱਛਾ।
ਹਾਂਜੀ।
ਹੂੰ।
ਉਹ ਇੱਕ ਕੱਪ ਚਾਹ ਦਾ ਦਿੰਦਾ ਮੈਨੂੰ ਸਾਰੇ ਦਿਨ 'ਚ, ਇੱਕ ਮੱਠੀ ਦਿੰਦਾ।
ਹੂੰ। ਹੂੰ।
ਫਿਰ ਮੈਂ ਵੀਹ ਰੁਪਈਏ ਲਿਜਾ ਕੇ ਘਰੇ, ਜਿਵੇਂ ਉਦੋਂ ਤਾਂ ਆਟਾ ਪੰਜ ਰੁਪਈਏ ਕਿੱਲੋ ਹੀ ਸੀਗਾ ਉਸ ਟਾਈਮ 'ਚ ਤਾਂ, ਮੈਂ ਆਟਾ ਲਿਆਉਣਾ ਜਿਵੇਂ ਥੋੜ੍ਹਾ ਥੋੜ੍ਹਾ, ਖੰਡ ਚਾਹ ਲਿਆਉਣਾ, ਸਾਰਾ ਕੁਛ ਲਿਆਉਣਾ ਘਰੇ, ਪੰਜ ਰੁਪਈਆਂ ਦਾ ਚਾਰ ਰੁਪਈਆਂ ਦਾ ਦੁੱਧ ਲਿਆਉਣਾ, ਡਬਲ ਰੋਟੀ ਲਿਆ ਕੇ ਮੈਂ ਗੁਜ਼ਾਰਾ ਕਰਕੇ ਪੈ ਜਾਂਦੀ।
ਹੂੰ। ਹੂੰ। ਹੂੰ।
ਮੇਰੀ ਗੁਆਂਢਣ ਮੇਰੇ ਨਾਨਕਿਆਂ ਦੀ ਸੀ, ਉਹ ਮੈਨੂੰ ਪੁੱਛਦੀ ਵੀ ਤੂੰ ਅੱਜ ਅਮਰਜੀਤ ਰੋਟੀ ਖਾ ਲਈ?
ਹੂੰ।
ਮੈਂ ਕਹਿ ਦਿੰਦੀ ਵੀ ਦੀਦੀ ਹਾਂ ਖਾ ਲਈ, ਅਸੀਂ ਰੱਜ ਕੇ ਪੈ ਗਏ। ਬੱਚਿਆਂ ਨੂੰ ਵੀ ਇੰਨਾ ਸਬਰ ਦਿੱਤਾ ਸੀ, ਜੇ ਬੱਚਿਆਂ ਨੂੰ ਕੋਈ ਕਹਿ ਦਿੰਦਾ ਵੀ ਤੁਸੀਂ ਆਹ ਚੀਜ਼ ਖਾ ਲਓ, ਕਹਿੰਦੇ ਨਾ ਸਾਡੀ ਮੰਮੀ ਨੇ ਰਜਾਇਆ ਸਾਨੂੰ।
ਹੂੰ। ਹੂੰ।
ਕਦੇ ਬੱਚਿਆਂ ਨੇ ਨਹੀਂ ਐਂ ਕੀਤਾ ਸੀਗਾ।
ਜਦੋਂ ਤੁਸੀਂ ਇੰਨੀ ਕੁ ਸਤਾਰਾਂ ਸਾਲ ਦੀ ਕੁੜੀ ਲਾ ਲਓ ਜਾਂ ਔਰਤ ਲਾ ਲਈਏ ਆਪਾਂ ਹੈ ਨਾ, ਵਿਆਹੀ ਹੋਣ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਬੱਚਿਆਂ ਹੋਣ ਕਰਕੇ, ਕੰਮ 'ਤੇ ਜਾਵੇ ਇੰਨੀ ਜਵਾਨ ਕੁੜੀ, ਸੋਹਣੀ ਸੁਨੱਖੀ ਵੀ ਕਹਿ ਸਕਦੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਸੀਗੇ, ਫਿਰ ਤਾਂ ਦੁਨੀਆ ਬੁਰੀਆਂ ਨਜ਼ਰਾਂ ਵੀ ਹੁੰਦੀਆਂ ਹੋਣਗੀਆਂ ਕਿਉਂਕਿ ਤੁਸੀਂ ਜਵਾਨ ਸੀਗੇ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬੁਰੀਆਂ ਨਜ਼ਰਾਂ ਹੁੰਦੀਆਂ ਹੋਣਗੀਆਂ, ਪਰ ਮੈਨੂੰ ਨਹੀਂ ਕਿਸੇ ਨੇ ਕੁਛ ਕਿਹਾ ਸੀਗਾ।
ਹੂੰ।
ਹੂੰ। ਦੇਖਦੇ ਹੀ ਅਗਲੇ ਕਹਿੰਦੇ ਐਡੀ ਸੋਹਣੀ ਆ, ਭਾਂਡੇ ਮਾਂਜੀ ਜਾਂਦੀ ਹੈ।
ਹੂੰ।
ਅਤੇ ਗਾਂਹ ਸਟਾਲ 'ਤੇ ਖੜ੍ਹੀ ਹੁੰਦੀ ਸੀ ਮੈਂ, ਮੱਕੀ ਦੀ ਰੋਟੀ ਬਣਾਉਂਦੀ ਸੀ।
ਹੂੰ।
ਇੱਕ ਬਾਣੀਆ ਆਇਆ ਸੀ ਐਂ ਤਾਂ ਜੇ ਉੱਥੇ, ਕਹਿੰਦਾ ਤੁਹਾਡੀ ਮੁਸਕਾਨ ਬੜੀ ਸੋਹਣੀ ਹੈਗੀ।
ਹੂੰ। ਹੂੰ।
ਮੈਂ ਆਖਿਆ ਮੇਰੇ ਕੋਲੇ ਘਿਓ ਵੀ ਤੱਤਾ ਤੱਤਾ।
ਹੂੰ।
ਅਤੇ ਫਿਰ ਦੁਬਾਰਾ ਫੇਰ ਆ ਗਏ ਮੇਰੇ ਕੋਲੇ ਰੋਟੀ ਲੈਣ ਮੱਕੀ ਦੀ।
ਹੂੰ। ਹੂੰ। ਹੂੰ।
ਫਿਰ ਮੈਂ ਉਹਦੇ ਘਰ ਵਾਲੀ ਆ ਗਈ, ਮੈਂ ਕਿਹਾ ਭਾਈ ਸਾਹਿਬ ਹੁਣ ਦੱਸੋ ਕੁਛ, ਹੁਣ ਬੋਲੋ ਉਵੇਂ ਹੀ ਜਿਵੇਂ ਪਹਿਲਾਂ ਬੋਲਦੇ ਸੀ।
ਹੂੰ। ਹੂੰ। ਹੂੰ।
ਉਹ ਵਿਚਾਰੇ ਦੇ ਰੋਟੀ ਉਹਨੇ ਕੀ ਲੈਣੀ ਸੀ, ਪਿੱਛੇ ਹਟ ਗਿਆ ਵੀ ਇਹ ਤਾਂ ਬੋਲਣ ਹੀ ਲੱਗ ਗਏ।
ਹੂੰ।
ਹੁਣ ਸਟਾਲਾਂ 'ਤੇ ਖੜ੍ਹਦੇ ਸੀ ਜਦੋਂ ਦੇਖਦੇ ਸੀ ਲੋਕ ਐਂ ਤਾਂ, ਅਗਲੇ ਦੇਖਦੇ ਹੀ ਆ ਵੀ ਸੋਹਣੀ ਚੀਜ਼ ਨੂੰ ਕੁਛ ਵੀ ਅਗਲਾ ਕਹਿ ਦਿੰਦਾ ਵੀ ਐਡੀ ਵਧੀਆ ਹੈਗੀ, ਕਰੀ ਜਾਂਦੀ ਵੇਟਰਗਿਰੀ ਕਰੀ ਜਾਂਦੀ ਹੈ।
ਹੂੰ। ਹੂੰ। ਹੂੰ ਹੂੰ। ਹੂੰ। ਹੂੰ।
ਹੂੰ।
ਉਦੋਂ ਔਖਾ ਤਾਂ ਹੁੰਦਾ ਹੀ ਹੈ ਪਰ ਹਾਂ।
ਬਹੁਤ ਔਖਾ ਹੁੰਦਾ, ਰਾਤਾਂ ਨੂੰ ਦੋ ਦੋ ਵਜੇ ਆਉਣਾ, ਸੁਬਾਹ ਫੇਰ ਨਿਕਲ ਜਾਣਾ ਪੰਜ ਵਜੇ, ਨੀਂਦਰਾ ਹੋ ਜਾਂਦਾ ਅੱਠ ਅੱਠ ਦਿਨਾਂ ਦੀਆਂ, ਅੱਖਾਂ ਐਂ ਹੋ ਜਾਂਦੀਆਂ ਜਿਵੇਂ ਪੂਰੀ ਅਫੀਮ ਖਾਧੀ ਹੁੰਦੀ ਹੈ।
ਹੂੰ। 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 ਹੂੰ।
ਕੰਮ ਲਗਾਤਾਰ ਕਰਨਾ, ਦਿਨ ਰਾਤ ਕੰਮ ਕਰਨਾ ਪੈਲਸਾਂ 'ਚ।
ਹੂੰ।
ਆ ਹੁਣ ਵੀ ਜਾਂਦੇ ਹਾਂ ਰੋਟੀ ਰਾਟੀ ਬਣਾਉਣ, ਹੁਣ ਵੀ ਕੰਮ ਕਰਨ ਜਾਂਦੇ ਹਾਂ।
ਹੂੰ। ਹੂੰ। ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੇ ਹਸਬੈਂਡ ਦਾ ਹੋਰ ਕਿਸੇ ਨਾਲ ਰਿਲੇਸ਼ਨ ਹੈ ਤੇ ਕਿਵੇਂ ਪਤਾ ਲੱਗਦਾ?
ਪਤਾ ਉੱਥੇ ਕੋਲ ਹੀ ਸੀ, ਗੁਆਂਢ 'ਚ ਹੀ ਸੀ, ਉੱਥੇ ਹੀ ਸੁੱਤਾ ਰਹਿੰਦਾ।
ਹੂੰ।
ਸਾਡੇ ਆਪਦੇ ਦੋ ਟਰੈਕਟਰ ਸੀਗੇ, ਉਹਨਾਂ ਦੇ ਬਾਹਰ 'ਚ ਹੀ ਖੜ੍ਹਾ ਦਿੰਦਾ ਜਾ ਕੇ, ਉੱਥੇ ਬੈਠ ਜਦੋਂ ਦੇਖਦੇ ਉੱਥੇ ਹੀ ਬੈਠਾ ਹੁੰਦਾ, ਪਿਆ ਹੁੰਦਾ।
ਹੂੰ। ਹੂੰ। ਹੂੰ।
ਦੀਵਾਲੀ ਵਾਲਾ ਦਿਨ।
ਅਸੀਂ ਗੇਟ 'ਚ ਬੈਠੇ ਰਹੇ, ਸਾਨੂੰ ਅੱਠ ਵੱਜ ਗਏ ਵੀ ਹੁਣ ਵੀ ਆਊਗਾ, ਹੁਣ ਵੀ ਆਊਗਾ ਸਮਾਨ ਲੈ ਕੇ।
ਹੂੰ। ਹੂੰ।
ਅਤੇ ਮੈਂ ਬੈਠੀ ਬੈਠੀ ਅਤੇ ਮੇਰੇ ਹੌਲ ਜਿਹਾ ਉੱਠਿਆ, ਮੈਂ ਵੇਖਾਂ ਤਾਂ ਸਹੀ, ਮੈਂ ਕਿਹਾ ਜਾ ਕੇ, ਮੈਂ ਕਿਹਾ ਆਪਦੇ ਬੇਟੇ ਨੂੰ ਆਖਿਆ, ਛੋਟੇ ਨੂੰ, ਮੈਂ ਕਿਹਾ ਰਿੰਕੂ ਮੈਨੂੰ ਵੇਖਣ ਦੇ ਸਹੀ ਜਾ ਕੇ ਵੀ ਤੇਰੇ ਪਾਪਾ ਆਏ ਨੀ ਗੇ।
ਹੂੰ। ਹੂੰ। ਹੂੰ।
ਅਤੇ ਜੇ ਦੇਖਿਆ ਉੱਥੇ ਆਟੇ ਦੀ ਥੈਲੀ, ਪੜਾਕੇ ਕੀ ਮਠਿਆਈਆਂ, ਉੱਥੇ ਆਰਾਮ ਨਾਲ ਪੈਗ ਲਾਈ ਜਾਣ ਬੈਠੇ ਅਤੇ ਆਰਾਮ ਨਾਲ ਖਾਈ ਪੀ ਜਾਣ, ਕੋਈ ਫਿਕਰ ਨਹੀਂ ਸੀਗਾ।
ਹੂੰ। ਹੂੰ। ਹੂੰ।
ਫਿਰ ਸਾਡੇ ਗੁਆਂਢੀ ਸਾਹਮਣੇ ਗੁਆਂਢ 'ਚ ਕਿਰਾਏ 'ਤੇ ਰਹਿੰਦੇ ਹੁੰਦੇ ਸੀਗੇ, ਫਿਰ ਉਹਨਾਂ ਨੇ ਮੱਠੀਆਂ ਮੁੱਠੀਆਂ ਬਣਾਈਆਂ, ਉਹ ਸਾਨੂੰ ਦੇ ਕੇ ਗਏ ਥਾਲੀ ਭਰ ਕੇ ਦੀਵਾਲੀ ਵਾਲੇ ਦਿਨ। ਦੀਵੇ ਤਾਂ ਹੁਣ ਤੇਲ ਤਾਂ ਹੁੰਦਾ ਹੀ ਆਪਣੇ ਘਰੇ ਹੈ ਨਾ ਤੜਕਾ ਲਾਉਣ ਨੂੰ, ਦੀਵੇ ਅਸੀਂ ਲੈ ਰੱਖੇ ਸੀ, ਦੀਵੇ ਦੂਵੇ ਲਾ ਤੇ ਅਸੀਂ।
ਹੂੰ ਹੂੰ ਹੂੰ। ਹੂੰ।
ਮੱਠੀਆਂ ਸਾਨੂੰ ਉਹ ਦੇ ਗਏ। ਸੁਬਾਹ ਮੇਰੀ ਮੰਮੀ ਡੈਡੀ ਆਏ। ਪਿੰਡਾਂ 'ਚ ਤਾਂ ਆਮ ਹੀ ਮੱਠੀਆਂ ਮੁੱਠੀਆਂ ਹੀ ਬਣਦੀਆਂ ਹੀ ਆ, ਗੁਲਗੁਲੇ ਮੱਠੀਆਂ।
ਹੂੰ। ਹੂੰ।
ਅੱਜ ਕੱਲ੍ਹ ਨਹੀਂ ਬਣਾਉਂਦੇ, ਪਹਿਲਾਂ ਵਾਲੇ ਪੁਰਾਣੇ ਤਾਂ ਰਵੀਰੇ 'ਚ ਕਰਦੇ ਸੀ ਬੁੜੇ ਹੈ ਨਾ, ਬੁੜੇ ਬੁੜੀਆਂ, ਉਹ ਮੱਠੀਆਂ ਮੁੱਠੀਆਂ ਦੇ ਗਏ, ਉਹ ਮਠਿਆਈ ਦੇ ਗਏ।
ਹੂੰ। ਹੂੰ। ਹੂੰ।
ਖੇਡਣੇ ਖੂਡਣੇ ਜਦੋਂ ਚੱਲਦੇ ਹੁੰਦੇ ਸੀ, ਉਹ ਦੇ ਗਏ ਸਾਨੂੰ।
ਹੂੰ।
ਬਸ ਆਹੀ ਟਾਈਮ ਲੰਘਦਾ ਲੰਘਦਾ।
ਫਿਰ ਇੱਕ ਐਡੀ ਛੋਟੀ ਕੁ ਉਮਰ ਦੀ ਕੁੜੀ ਨੂੰ ਜਦੋਂ ਇਹ ਪਤਾ ਲੱਗਦਾ ਵੀ ਮੇਰਾ ਤਾਂ ਘਰ ਵਾਲਾ ਹੀ ਮੈਨੂੰ ਧੋਖਾ ਦੇਈ ਜਾਂਦਾ, ਫਿਰ ਫਿਰ ਮਨ ਨਾਲ ਮਨ 'ਤੇ ਕੀ ਬੀਤਦਾ ਤੇ ਫਿਰ ਸਮਝਾਇਆ ਕਿਵੇਂ?
ਮਨ 'ਤੇ ਬੀਤਣਾ ਤਾਂ ਕੀ ਸੀ, ਫਿਰ ਮੈਂ ਬਹੁਤ ਵੀ ਦੁੱਖ ਦੁੱਖ ਦੇਖੀ ਗਈ। ਉਦੋਂ ਬਾਅਦ ਦੁੱਖਾਂ ਦੀ ਘੜੀ 'ਚ ਹੀ ਆ ਗਈ ਵੀ ਜ਼ਿੰਦਗੀ 'ਚ ਮੈਨੂੰ ਤੁਸੀਂ ਡੋਬਤਾ ਆਪਦੇ।
ਹੂੰ।
ਮੈਂ ਮਾਂ ਪਿਓ ਨੂੰ ਆਖਿਆ, ਇੱਕ ਤਾਂ ਤੁਸੀਂ ਮੈਂ ਕਿਹਾ ਬੁੱਢੇ ਦੇ ਲੜ ਲਾ ਤਾ ਮੈਨੂੰ ਪੈਂਤੀ ਸਾਲਾਂ ਦੇ ਦੇ, ਇੱਕ ਹੁਣ ਉਹਨੇ ਵੀ ਨੀ ਮੈਨੂੰ ਪਾਰ ਲਾਇਆ ਵੀ ਉਹ ਵੀ ਮੈਨੂੰ ਛੱਡ ਗਿਆ।
ਹੂੰ। ਹੂੰ।
ਵੀ ਮੇਰੇ 'ਚ ਗਲਤੀ ਦੱਸੋ ਕੋਈ, ਮੈਂ ਰੰਗ ਰੂਪ ਨਹੀਂ ਮੇਰੇ ਵੀ ਘਾਟ ਕਾਸੇ ਦੀ, ਜਾਂ ਮੈਂ ਕੋਈ ਗਲਤੀ ਕੀਤੀ ਹੋਵੇ ਤਾਂ ਮੈਨੂੰ ਆਖੇ ਹੈ ਨਾ।
ਹੂੰ। ਹੂੰ। ਹੂੰ।
ਅਤੇ ਫਿਰ ਬਸ ਐਂ ਸੋਚਦੇ ਰਹਿੰਦੇ ਸੀ ਬੈਠੇ, ਹੁਣ ਵੀ ਸੋਚਦੇ ਰਹਿੰਦੇ ਹਾਂ।
ਹੂੰ।
ਹੁਣ ਵੀ ਜਦੋਂ ਇੱਥੇ ਉਹ ਫਿਰਦਾ, ਇੱਥੇ ਹੀ ਸਾਹਮਣੇ ਫਿਰਦਾ ਰਹਿੰਦਾ, ਦੇਖਦੇ ਹਾਂ, ਸੋਚਦੇ ਆਂਗੇ ਵੀ ਇਹ ਬੁੱਢਾ ਹੋ ਗਿਆ, ਇਹਨੂੰ ਤਾਂ ਵੀ ਨਹੀਂ ਅਕਲ ਆਈ, ਹਜੇ ਤੱਕ ਅਕਲ ਵੀ ਨਹੀਂ ਆਈ ਵੀ ਮੈਂ ਆਪਦੇ ਘਰ ਵਾਲੀ ਐਡੀ ਸੋਹਣੀ ਛੱਡ ਕੇ, ਆਪਦੇ ਬੱਚੇ ਇੰਨੇ ਸੋਹਣੇ ਛੱਡ ਕੇ ਵੀ ਆਪਦੀ ਨਾਲੇ ਆਪਦੀ ਜ਼ਿੰਦਗੀ ਖਰਾਬ ਕਰੀ, ਨਾਲੇ ਸਾਡੀ ਕਰੀ।
ਹੂੰ। ਹੂੰ। ਤੁਸੀਂ ਤੁਹਾਨੂੰ ਤੁਸੀਂ ਜਵਾਨ ਸੀਗੇ, ਤੁਸੀਂ ਫਿਰ ਵਿਆਹ ਕਰਾ ਸਕਦੇ ਸੀਗੇ, ਤੁਸੀਂ ਤਲਾਕ ਲੈ ਕੇ ਵਿਆਹ ਨਹੀਂ ਕਰਾਇਆ?
ਨਾ, ਮੈਂ ਬੱਚਿਆਂ ਦੀ ਖਾਤਰ ਕਰਾਇਆ ਨਹੀਂ।
ਹੂੰ।
ਮੇਰਾ ਮਾਂ ਪਿਓ ਨੇ ਬਹੁਤ ਮੈਨੂੰ ਕਿਹਾ ਸੀ ਵੀ ਤੇਰਾ ਵਿਆਹ ਹੋਰ ਕਰ ਦਿੰਦੇ, ਮੈਂ ਕਿਹਾ ਨਾ, ਮੇਰੇ ਬੱਚੇ ਰੁਲ ਜਾਣਗੇ, ਮੈਂ ਭਾਂਡੇ ਮਾਂਜ ਕੇ ਵੀ ਆਪਦੇ ਬੱਚਿਆਂ ਨੂੰ ਪਾਲ ਲੂੰਗੀ, ਪਰ ਮੈਂ ਵਿਆਹ ਨਹੀਂ ਕਰਾਉਂਦੀ।
ਹੂੰ। ਹੂੰ।
ਦੂਜਾ ਬੰਦਾ ਕਿੱਥੋਂ ਬੱਚਿਆਂ ਨੂੰ ਦੂਜਿਆਂ ਨੂੰ ਸਮਝਦਾ ਹੁੰਦਾ?
ਹੂੰ।
ਨਹੀਂ ਸਮਝਦਾ। ਅਗਲਾ ਕਹਿ ਦਿੰਦਾ ਬੇਗਾਨਾ ਖੂਨ ਆ, ਅਸੀਂ ਕਿਆ ਉਹ ਕਰਗੇ।
ਸਾਰੀ ਉਮਰ ਫਿਰ ਐਂ ਲੰਘਾਉਣਾ ਵੀ ਔਖਾ ਹੈ ਨਾ ਵੀ ਬੰਦੇ ਇਕੱਲੇਪਨ 'ਚ।
ਬਸ ਐਂ ਲੰਘਾ ਲਈ ਸਾਰੀ ਉਮਰ।
ਤੁਸੀਂ ਦੁਨੀਆ ਨਾਲ ਹੱਸ ਖੇਡ ਸਕਦੇ ਹੋ, ਪਰ ਆਹ ਜਿਹੜਾ ਆਪਦਾ ਇਕੱਲਾਪਨ ਹੁੰਦਾ ਉਹ ਤਾਂ ਰਹਿੰਦਾ ਹੀ ਹੈ।
ਹਾਂ, ਨਾ ਮੈਂ ਇਕੱਲਾਪਣ, ਜਦੋਂ ਮੈਂ ਇਕੱਲੀ ਹੁੰਦੀ ਹਾਂ ਉਦੋਂ ਮੈਂ ਰੋ ਲੈਂਦੀ ਹਾਂ ਅੰਦਰ ਵੜ ਕੇ, ਫਿਰ ਮੈਂ ਮੂੰਹ ਧੋ ਕੇ ਬਾਹਰ ਜਾ ਵੜਦੀ ਹਾਂ, ਹੱਸ ਖੇਡ ਕੇ ਫਿਰ ਮੈਂ ਵੀਡੀਓ ਬਣਾ ਲੈਂਦੀ ਹਾਂ ਇੰਸਟਾਗ੍ਰਾਮ 'ਤੇ।
ਹੂੰ। ਹੂੰ। ਹੂੰ।
ਫਿਰ ਜਦੋਂ ਮੇਰਾ ਮੈਂ ਵੀਡੀਓ ਬਣਾ ਲੈਂਦੀ ਹਾਂ ਵੀ ਮਨ ਮੈਂ ਉੱਧਰ ਲਾ ਲੈਂਦੀ ਹਾਂ ਫਿਰ।
ਕਿਉਂਕਿ ਆਪਾਂ ਕਹੀਏ ਵੀ ਨਾ ਵੀ ਔਰਤ ਬੱਚਿਆਂ ਲਈ ਬਹੁਤ ਬ- ਬਲੀਦਾਨ ਦਿੰਦੀ ਹੈ ਹਨਾ, ਵੀ ਵਿਆਹ ਨਹੀਂ ਕਰਾਉਂਦੀ, ਪਰ ਜਿਹੜੀਆਂ ਮਨ ਦੀਆਂ ਕੁਛ ਗੱਲਾਂ ਹੁੰਦੀਆਂ ਜਾਂ ਕੁਛ ਹਸਰਤਾਂ ਹੁੰਦੀਆਂ, ਉਹ ਘਰ ਵਾਲੇ ਨਾਲ ਹੀ ਪੂਰੀਆਂ ਹੋ ਸਕਦੀਆਂ।
ਹਾਂਜੀ। ਨਾ ਹਾਂਜੀ।
ਉਹ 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 ਫਿਰ ਕਿਵ- ਕਿਵੇਂ ਹੁੰਦਾ ਫਿਰ?
ਹੁਣ ਬਸ ਉਹ ਨਾ ਨਾ ਹੁਣ ਘੁਟਣਾ ਘੁਟਣਾ 'ਚ ਰਹਿੰਦੇ ਹੈਗੇ।
ਹੂੰ।
ਜਿਵੇਂ ਬੰਦਾ ਘੁਟਣਾ 'ਚ ਰਹਿੰਦਾ ਨਾ, ਘੁਟਣਾ 'ਚ ਰਹਿੰਦੇ ਆ, ਕਿਸੇ ਨਾ ਦੁੱਖ ਦਰਦ ਬੰਦਾ ਖੋਲ੍ਹ ਨਹੀਂ ਸਕਦਾ।
ਹੂੰ। ਹੂੰ।
ਹੁਣ ਆਪਾਂ ਆਪਦੇ ਢਿੱਡ ਦੀਆਂ ਗੱਲਾਂ ਹੋਰ ਬੇਗਾਨੇ ਕੋਲੇ ਕਰਾਂਗੇ, ਅਗਲਾ ਮਜ਼ਾਕ ਬਣਾਊਗਾ।
ਹੂੰ। ਹੂੰ।
ਅਗਲਾ ਕਹੂਗਾ ਵੀ ਇਹਦੇ ਵਧੀਆ ਬੱਚੇ ਆ, ਵਧੀਆ ਇਹਦੇ ਨੂੰਹ ਹੈ, ਪੋਤੇ ਪੋਤੀਆਂ ਤਾਂ ਵੀ ਐਂ ਕਰਦੀ ਇਹ, ਹੈ ਨਾ।
ਹੂੰ। ਹੂੰ। ਹੂੰ।
ਅਤੇ ਬਸ ਐਂਈ ਹੈਗਾ, ਅੰਦਰ ਅੰਦਰ ਹੀ ਘੁਟਣਾ 'ਚ ਰਹਿੰਦੇ ਹੈਗੇ।
ਹੂੰ। ਹੂੰ।
ਜਦੋਂ ਮਨ ਸਹੀ ਹੁੰਦਾ, ਮਨ ਬਸ ਲਾ ਲਈਦਾ ਮੂੰਹ ਧੋ ਕੇ ਵੀ ਚੱਲ ਵੀਡੀਓ ਬਣਾ ਲਈਏ, ਲੋਕ ਬਣਾਈ ਜਾਂਦੇ ਆ ਲੋਕ।
ਇਹ ਘੁੱਟਣ ਮਹਿਸੂਸ ਤਾਂ ਹੁੰਦੀ ਹੋਊਗੀ।
ਬਹੁਤ ਹੁੰਦੀ ਹੈ, ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ।
ਹੂੰ। ਪਰ ਇਹ ਉਹੋ ਜਿਹੀ ਘੁੱਟਣ ਜਿਹੜੀ ਕਿਸੇ ਨੂੰ ਦੱਸ ਵੀ ਨਾ ਸਕਦਾ ਬੰਦਾ, ਨਾ ਕਿਸੇ ਨੂੰ ਮਹਿਸੂਸ ਹੋਵੇ, ਇਹਦੇ 'ਚ ਫਿਰ ਅ, ਹੋਰ ਵੀ ਬੋਝ ਬਣ ਜਾਂਦਾ ਹੋਊਗਾ।
ਨਾ ਨਾ। ਨਾ ਨਾ। ਬਹੁਤ ਬਣ ਜਾਂਦਾ ਦਿਮਾਗ 'ਤੇ, ਬੀ ਪੀ ਵੱਧ ਜਾਂਦਾ।
ਹੂੰ।
ਫਿਰ ਗੋਲੀਆਂ ਖਾਈ ਦੀਆਂ ਬੀ ਪੀ ਦੀਆਂ। ਆ ਪਰਸੋਂ ਚੌਥੇ ਵੱਧ ਗਿਆ ਸੀ ਬੀ ਪੀ, ਪਈ ਰਹੀ ਇਕੱਲੀ ਅੰਦਰ ਕਮਰੇ 'ਚ ਅਤੇ ਬੀ ਪੀ ਵੱਧ ਗਿਆ, ਦੋ ਸੌ ਤੋਂ ਉੱਤੇ ਹੋ ਗਿਆ।
ਹੂੰ। ਹੂੰ।
ਘੁਟਣਾ ਹੁੰਦੀ ਹੈ, ਤਾਂ ਹੁੰਦੀ ਹੈ, ਮਹਿਸੂਸ ਤਾਂ ਹੁੰਦੀ ਹੈ ਵੀ।
ਕਈ ਵਾਰੀ ਕਿਉਂਕਿ ਐਂ ਹੁੰਦਾ ਵੀ ਜਦੋਂ ਕੁਛ ਦੱਸਣਾ ਚਾਹੁੰਦਾ ਹੁੰਦਾ ਬੰਦਾ, ਕੋਈ ਗੱਲ ਹੁੰਦੀ ਆ, ਉਹ ਆਪਦੇ ਬੱਚੇ ਬੱਚੇ ਵੀ ਕਹਿ ਦਿੰਦੇ ਵੀ ਸਾਡੇ ਕੋਲੇ ਟਾਈਮ ਨਹੀਂ ਹੈਗਾ।
ਨਾ ਨਾ, ਬੱਚਿਆਂ ਕੋਲ ਟਾਈਮ ਹੀ ਨਹੀਂ ਮਾਂ ਪਿਓ ਵਾਸਤੇ।
ਹੂੰ।
ਬੱਚਿਆਂ ਕੋਲੇ ਤਾਂ ਜਮਾਂ ਟਾਈਮ ਨਹੀਂ ਮਾਂ ਪਿਓ ਵਾਸਤੇ। ਨਾ ਉਹਨਾਂ ਨੇ ਵੀ ਐ ਦੇਖਣਾ ਵੀ ਸਾਨੂੰ ਨੌ ਮਹੀਨੇ ਢਿੱਡ 'ਚ ਰੱਖਿਆ ਮਾਂ ਨੇ, ਵੀ ਸਾਨੂੰ ਕਿਵੇਂ ਜ਼ਿੰਦਗੀ 'ਚ ਪਾਲਿਆ ਹੈ ਮਾਂ ਨੇ, ਵੀ ਕਿੰਨੇ ਦੁੱਖਾਂ ਨਾਲ ਪਾਲਿਆ। ਵੀ ਮਾਂ ਤੈਨੂੰ ਕੁਛ ਚਾਹੀਦਾ, ਤੈਨੂੰ ਕੋਈ ਚੀਜ਼ ਚਾਹੀਦੀ ਹੈ ਨਾ।
ਸਗੋਂ ਇਹ ਤਾਂ ਤੁਹਾਡਾ ਤਾਂ ਚਲੋ ਨੌ ਮਹੀਨੇ ਢਿੱਡ 'ਚ ਸਾਰੀਆਂ ਹੀ ਔਰਤਾਂ ਪਾਲਦੀਆਂ ਹਨਾ ਮੁਸ਼ਕਲਾਂ ਨਾਲ, ਪਰ ਤੁਸੀਂ ਤਾਂ ਆਪਦੀ ਜਵਾਨੀ ਵੀ ਦਾਅ 'ਤੇ ਲਾਈ ਉਹਨਾਂ ਲਈ, ਆਪਦੇ ਸਾਰਾ ਸੁਪਨੇ ਵੀ ਦਾਅ 'ਤੇ ਲਾਏ, ਜਿੰਨਾ ਕੁਛ ਆਸਾਂ ਉਮੀਦਾਂ ਹੋਣੀਆਂ ਹਨਾ, ਉਹ ਵੀ ਸਾਰਾ ਕੁਛ ਉਹਨਾਂ ਦੀ ਖਾਤਰ ਹੀ ਛੱਡਤਾ।
ਹਾਂਜੀ। ਹਾਂਜੀ ਹਾਂਜੀ। ਨਾ, ਮੈਂ ਸੋਚਿਆ ਹੀ ਨਹੀਂ ਕੁਛ, ਮੈਂ ਆਪਦੀ ਜ਼ਿੰਦਗੀ ਬਾਰੇ ਨਹੀਂ ਸੋਚਿਆ ਵੀ ਮੈਂ ਮੈਨੂੰ ਕੋਈ ਵੀ ਐ ਨਹੀਂ।
ਹੂੰ।
ਹੁਣ ਮੈਂ ਬਸ ਮੈਂ ਸਿੰਪਲ ਰਹਿੰਦੀ ਹਾਂ ਜਮਾਂ।
ਹੂੰ।
ਨਾ ਮੈਨੂੰ ਵੀ ਕੱਪੜੇ ਵੀ ਐ ਵੀ ਐ ਵੀ ਹੈ ਨਹੀਂ ਕੁਛ, ਸਾਰਾ ਕੁਛ ਹੈਗਾ, ਬਹੁਤ ਕੁਛ ਦਿੱਤਾ ਰੱਬ ਨੇ ਹੁਣ ਤਾਂ।
ਹੂੰ।
ਅਤੇ ਨਾ ਮੈਂ ਸ਼ਕੀਨੀ ਲਾਵਾਂ, ਨਾ ਮੈਨੂੰ ਕੱਪੜੇ ਪਾਉਣ ਦਾ ਸ਼ੌਂਕ ਆ ਵੀ ਮੈਂ ਨਵੇਂ ਕੱਪੜੇ ਪਾ ਕੇ ਨਿਕਲਾਂ ਕਿਤੇ, ਬਸ ਜਿਹੇ ਜਿਹੇ ਹੁੰਦੇ ਮੈਂ ਉਵੇਂ ਚੱਲ ਪੈਂਦੀ ਹੁੰਦੀ।
ਹੂੰ।
ਮੈਨੂੰ ਐਂ ਹੈ ਨਹੀਂ ਗਾ, ਮੇਰੇ ਸ਼ੌਂਕ ਵੀ ਖਤਮ ਹੋ ਗਏ, ਮਰ ਗਏ ਸ਼ੌਂਕ, ਖਤਮ ਹੋ ਗਏ ਸ਼ੌਂਕ ਸਾਰੇ।
ਸ਼ੌਂਕ ਮਰ ਗਏ ਸਾਰੇ ਹੈਂ? ਹੂੰ।
ਐਂ ਨਹੀਂ ਗਾ ਵੀ ਮੈਂ ਸ਼ਕੀਨੀ ਲਾ ਕੇ ਕਿਤੇ ਮੇਕਅਪ ਕਰਕੇ ਜਾ ਵੜੂੰਗੀ ਜਾਂ ਕਿਤੇ, ਨਾ।
ਹੂੰ।
ਖਤਮ ਹੋ ਗਿਆ ਸਾਰਾ ਕੁਛ।
ਪਛਤਾਵਾ ਹੁੰਦਾ ਵੀ ਪੁਰਾਣੇ ਸਮੇਂ 'ਚ ਸ਼ਾਇਦ ਮੈਂ ਡਿਸੀਜਨ ਲੈ ਲੈਂਦੀ ਵੀ ਵਿਆਹ ਦਾ ਤਾਂ ਬਹੁਤ ਵਧੀਆ ਰਹਿੰਦੀ?
ਹਾਂ, ਹੁੰਦਾ। ਮੈਂ ਹੁਣ ਬੱਚਿਆਂ ਨਾਲ ਕਹਿ ਦਿੰਦੀ ਬੱਚਿਆਂ ਨੂੰ, ਹੁਣ ਮੈਂ ਕਿਹਾ ਮੈਂ ਇਕੱਲੀ ਰਹਿੰਦੀ ਹੈਗੀ, ਮੈਂ ਕਹਿ ਦਿੰਦੀ ਹਾਂ ਵੀ ਜੇ ਮੈਂ ਵਧੀਆ ਸੀ ਮੈਂ ਵਿਆਹ ਕਰਾ ਲੈਂਦੀ।
ਹੂੰ। ਹੂੰ। ਹੂੰ।
ਮੇਰਾ ਜੀਵਨ ਸਾਥੀ ਹੁੰਦਾ ਕੋਈ, ਮੇਰਾ ਦੁੱਖ ਸੁੱਖ ਸੁਣਦਾ ਵੀ ਤੈਨੂੰ ਕੁਛ ਚਾਹੀਦਾ, ਮੈਨੂੰ ਕਮਾ ਕੇ ਲਿਆ ਕੇ ਦਿਆ ਕਰਦਾ।
ਹੂੰ। ਹੂੰ।
ਤੁਸੀਂ ਮੈਂ ਕਿਹਾ ਮੈਨੂੰ ਪੁੱਛਦੇ ਵੀ ਨਹੀਂ ਗੇ ਵੀ ਮਾਂ ਤੇਰੇ ਕੋਈ ਮਨ 'ਚ ਸ਼ੌਂਕ ਹੈਗਾ ਕੋਈ ਲੀੜਾ ਲੱਤੇ ਦਾ ਜਾਂ ਜੁੱਤੀ ਜੋੜੇ ਦਾ ਜਾਂ ਕਾਸੇ ਦਾ ਵੀ?
ਹੂੰ।
ਨਾ, ਆਪਦਾ ਕਮਾਉਣੀ ਆ ਮੈਂ, ਆਪਦਾ ਖਾਂਦੀ ਹਾਂ।
ਹੂੰ। ਹੁਣ ਵੀ ਕੰਮ ਕਰ ਰਹੇ ਹੋ?
ਹੁਣ ਵੀ ਕੰਮ ਕਰਦੀ ਹਾਂ ਮੈਂ, ਆਪਦਾ ਕਮਾਉਣੀ ਖਾਂਦੀ ਹਾਂ।
ਹੂੰ।
ਮੈਂ ਐ ਨਹੀਂ ਵੀ ਬੱਚੇ ਬੱਚਿਆਂ ਦਾ ਆ। ਮੈਂ ਹੁਣ ਮੇਰੀ ਭੈਣ ਦੇ ਘਰ 'ਤੇ ਮੈਂ ਸਾਢੇ ਚਾਰ ਲੱਖ ਰੁਪਈਆ ਲਾ ਤਾ,
ਹੂੰ।
ਢਾਈ ਲੱਖ ਮੁੱਕਰ ਗਿਆ ਮੇਰਾ ਭਾਣਜਾ, ਦੋ ਲੱਖ ਦਿੱਤਾ ਮੈਨੂੰ।
ਹੂੰ। ਅੱਛਾ।
ਆਹ ਹੁਣ ਮੈਂ ਜਗ੍ਹਾ ਲੈ ਕੇ ਆਹ ਹੁਣ ਮੈਂ ਪਾਈ ਜਾਂਦੀ, ਹਜੇ ਮੇਰਾ ਵਿਚਾਲੇ ਪਿਆ ਕੰਮ, ਹੁਣ ਮੇਰੇ ਕੋਲ ਪੈਸੇ ਹੈ ਨਹੀਂ ਗੇ।
ਹੂੰ।
ਚੱਲ ਹੌਲੀ ਹੌਲੀ ਬਣਾ ਲਾਂਗੇ, ਇੱਕ ਕਮਰਾ ਬਣਾ ਲਿਆ ਕਰ ਰਹਿਣ ਜੋਗਰਾ, ਹੌਲੀ ਹੌਲੀ ਪਰਮਾਤਮਾ ਆਪੇ ਸਾਥ ਦੇਊਗਾ।
ਹੂੰ।
ਆਪਾਂ ਦਿਲ ਨਹੀਂ ਉਹ ਕਰਦੇ, ਦਿਲ ਪਰ ਮਜ਼ਬੂਤ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਕੋਲ ਕੁਛ ਹੈ ਨਹੀਂ ਗਾ।
ਹੂੰ। ਇੰਨਾ ਫਿਰ ਹੌਸਲਾ ਕਿਵੇਂ ਆਉਂਦਾ ਬੰਦੇ ਨੂੰ, ਸਾਰੇ ਪਾਸਿਓਂ ਦੁੱਖ ਹੀ ਹੋਣ, ਧੋਖੇ ਹੀ ਹੋਣ ਫਿਰ?
ਹਾਂ, ਪਤਾ ਨਹੀਂ ਕਿਉਂ ਪਰਮਾਤਮਾ ਨੂੰ ਹੀ ਹੌਸਲਾ ਮੈਨੂੰ।
ਹੂੰ।
ਮੈਂ ਵੀ ਯਾਤਰਾ 'ਤੇ ਬਹੁਤ ਜਾਂਦੀ ਹਾਂ, ਮੇਰੇ ਕੋਲ ਕੁਛ ਹੋਵੇ ਨਾ ਹੋਵੇ, ਮੈਂ ਯਾਤਰਾ 'ਤੇ ਜਾ ਮਾਤਾ ਦੇ ਜਾਂਦੀ, ਚਿੰਤਪੁਰਨੀ ਬਹੁਤ ਜਾਂਦੀ ਹਾਂ, ਬਾਬਾ ਬਾਲਕ ਨਾਥ ਦੇ ਆਏ ਸਾਲ ਜਾਂਦੇ ਹਾਂ ਅਸੀਂ।
ਹੂੰ। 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 ਹੂੰ।
ਐਤਕੀ ਅਸੀਂ ਆਪ ਬੱਸ ਮੈਂ ਲੈ ਕੇ ਗਈ ਸੀ, ਅਸੀਂ ਦੋ ਸਹੇਲੀਆਂ ਦੋਨਾਂ ਨੇ ਬੱਸ ਅਸੀਂ ਬਹਿ ਕੇ ਆਪਦੀ ਡਿਸਕਸ ਕਰ ਲਈ ਵੀ ਆਪਾਂ ਐਂ ਕਰਕੇ ਐਤਕੀ ਆਪਾਂ ਸੰਗਤ ਲੈ ਕੇ ਜਾਣੀ ਆ।
ਅੱਛਾ। ਹੂੰ। ਹੂੰ।
ਅਸੀਂ ਪੰਦਰਾਂ ਦਿਨਾਂ 'ਚ ਐਂ ਦੇਖ ਲਓ ਪੰਤਾਲੀ ਸਵਾਰੀਆਂ ਕਰ ਲਈਆਂ, ਬੱਸ ਲੈ ਕੇ ਗਏ।
ਹੂੰ।
ਅਸੀਂ ਕਿਸੇ ਤੋਂ ਕੁਛ ਮੰਗਿਆ ਨਹੀਂ ਗਾ ਵੀ ਸਾਨੂੰ ਕੁਛ ਦੇ ਦਿਓ, ਆਪਦੇ ਦਮ 'ਤੇ ਕੀਤਾ ਸੀ ਦੋਨਾਂ ਸਹੇਲੀਆਂ ਨੇ।
ਹੂੰ। ਹੂੰ। ਫ੍ਰੀ ਲੈ ਕੇ ਗਏ ਸਾਰਿਆਂ ਨੂੰ?
ਨਹੀਂ, ਐਂ ਤਾਂ ਕਿਰਾਇਆ ਲਿਆ ਸੀ ਵੀ ਊਂ, ਬਾਕੀ ਖਾਣਾ ਪੀਣਾ ਸਾਰਾ ਕੁਛ ਜਿਹੜਾ ਬਾਅਦ ਘੱਟ ਹੋਈ ਅਸੀਂ ਪੂਰੀ ਕਰੀ ਉਹ।
ਅੱਛਾ। ਹੂੰ। ਹੂੰ। ਹੂੰ।
ਐਂ ਆ, ਹੌਸਲਾ ਨਹੀਂ ਸਿੱਟਣਾ ਅਸੀਂ, ਕਿਸੇ ਨੂੰ ਐਂ ਨਹੀਂ ਕਹਿਣਾ, ਹੱਥ ਨਹੀਂ ਅੱਡਣਾ ਕਿਸੇ ਮੂਹਰੇ ਵੀ ਸਾਨੂੰ ਦੇ ਦਿਓ ਕੁਛ।
ਹੂੰ। ਹੂੰ।
ਉਹ ਪਰਮਾਤਮਾ ਤੋਂ ਮੰਗਦੇ ਆ ਸਾਰਾ ਕੁਛ ਵੀ।
ਤੁਸੀਂ ਫਿਰ ਇੰਸਟਾਗ੍ਰਾਮ 'ਤੇ ਕਿਵੇਂ ਆਏ?
ਉਹ 'ਤੇ ਤਾਂ ਬਸ ਸ਼ੌਂਕ ਆ ਆਪਾਂ ਨੂੰ।
ਹੂੰ।
ਮੈਨੂੰ ਬਹੁਤ ਪਹਿਲਾਂ ਵੀ ਗਰੀਬੀ ਨੇ ਹੀ ਮਾਰਤਾ ਇਹ ਗੱਲ, ਮੈਂ ਮੈਨੂੰ ਗਾਉਣ ਦਾ ਸ਼ੌਂਕ ਬਹੁਤ ਸੀ ਪਹਿਲਾਂ, ਉਹ ਬਸ ਕੰਮਾਂ ਕਾਰਾਂ 'ਚ ਵੀ ਨਹੀਂ ਮੈਨੂੰ ਮੈਂ ਨਹੀਂ ਲੱਗਿਆ ਗਿਆ, ਬੱਚਿਆਂ ਬੱਚੇ ਛੋਟੇ ਸੀ ਫਿਰ ਹੈ ਨਾ, ਘਰ ਦੀਆਂ ਮਜਬੂਰੀਆਂ ਬੰਦੇ ਨੂੰ।
ਅੱਛਾ।
ਪਰ ਮੈਨੂੰ ਸ਼ੁਰੂ ਤੋਂ ਸ਼ੌਂਕ ਸੀਗਾ, ਨੱਚਣ ਦਾ ਸ਼ੌਂਕ ਬਹੁਤ ਆ ਮੈਨੂੰ।
ਹੂੰ। ਹੂੰ।
ਅਤੇ ਫਿਰ ਮੈਨੂੰ ਜਦੋਂ ਪਹਿਲਾਂ ਪਤਾ ਨਹੀਂ ਸੀ ਮੈਨੂੰ ਟਿਕਟੋਕ ਕੀ ਹੈਗਾ, ਅਤੇ ਮੇਰੇ ਕੋਲ ਕੋਈ ਹੋਰ ਮੇਰੀ ਸਹੇਲੀ ਆਈ ਇੱਕ, ਕਹਿੰਦੀ ਆਹ ਦੇਖੀ ਮੇਰੀ ਵੀਡੀਓ ਕਿੰਨੀ ਚੜ੍ਹ ਗਈ, ਕਹਿੰਦੀ।
ਹੂੰ।
ਮੈਂ ਕਿਹਾ ਇਹ ਕਿ ਤੂੰ ਕਿਵੇਂ ਪਾਈ ਹੈ?
ਹੂੰ।
ਅਤੇ ਮੈਨੂੰ ਇੰਨੇ ਲਾਇਕ ਆ ਗਏ ਹੈਗੇ। ਮੈਂ ਲੈ ਮੈਨੂੰ ਵੀ ਐ ਡਾਊਨਲੋਡ ਕਰਕੇ ਦੇ ਵੀ ਫਿਰ ਮੈਂ ਵੀ ਬਣਾ ਲਿਆ ਕਰੂੰ ਹੈ ਨਾ।
ਹੂੰ।
ਮੈਂ ਟਿਕਟੋਕ 'ਤੇ ਫਿਰ ਵੀਡੀਓ ਪਾਉਣ ਲੱਗ ਗਈ, ਫਿਰ ਲੋਕਾਂ ਨਾਲ ਜਾਣ ਪਛਾਣ ਹੋ ਗਈ ਵੀ ਐਂ ਜਿਵੇਂ ਹੁਣ ਤੁਹਾਡੇ ਨਾਲ ਹੋ ਗਈ, ਤੁਸੀਂ ਮੈਨੂੰ ਮੈਸੇਜ ਕਰ ਲਿਆ ਹੈ ਨਾ।
ਹੂੰ। ਹੂੰ।
ਅਤੇ ਐਂ ਲੋਕਾਂ ਨਾਲ ਬਹੁਤ ਭੈਣ ਭਰਾਵਾਂ ਨਾਲ ਜੁੜੇ ਵੇ ਆ, ਬਹੁਤ ਭੈਣ ਭਰਾ ਵੀ ਦੁੱਖ ਸੁੱਖ ਸੁਣਦੇ ਹੈਗੇ।
ਤੁਹਾਡੀ ਹੁਣ ਇੰਸਟਾਗ੍ਰਾਮ 'ਤੇ ਵੀ ਇੱਕ ਵਾਇਰਲ ਹੋਈ ਹੋਈ ਆ ਵੀ ਕਿਹੜੀ ਸੀ ਵੀ
ਜੇਠ ਨੂੰ ਖਵਾਉਂਦੀ ਪਿੰਨੀਆਂ।
ਹਾਂ।
ਦਿਓਰ ਨੂੰ ਖਵਾਉਂਦੀ ਪਿੰਨੀਆਂ, ਉਹ ਹੋਈ ਵੀ ਹੈ।
ਹੂੰ। ਉਹਦੇ ਤੇ ਕਮੈਂਟ ਵੀ ਗਲਤ ਆਏ ਹੋਏ ਆ।
ਮੈਂ ਤਾਂ ਦੇਖੇ ਨਹੀਂ, ਮੈਂ ਪੜ੍ਹੀ ਨਹੀਂ, ਅਨਪੜ੍ਹ ਆ ਮੈਂ।
ਹੂੰ। ਇਹ ਗਲਤ ਕਮੈਂਟ ਆ ਕਿ ਤੁਸੀਂ ਪੜ੍ਹਦੇ ਹੀ ਨਹੀਂ?
ਨਹੀਂ, ਮੈਂ ਜੇ ਗਲਤ ਕਮੈਂਟ ਮੈਂ ਬੱਚਿਆਂ ਤੋਂ ਵੀ ਕਿਸੇ ਤੋਂ ਪੜ੍ਹਾ ਲੈਂਦੀ ਹੁੰਦੀ ਹਾਂ, ਫਿਰ ਉਹਨੂੰ ਮੈਂ ਬਲੋਕ ਲਾ ਮਾਰ ਦਿੰਦੀ ਹਾਂ।
ਹੂੰ।
ਮੈਂ ਕਹਿੰਦੀ ਨਾ ਮੈਂ ਗਲਤ ਕਮੈਂਟ ਕਿਸੇ ਨੂੰ ਕਰਦੀ ਹਾਂ, ਵੀ ਮੈਨੂੰ ਅੱਜ ਤੱਕ ਕਰੇ ਤਾਂ ਹੈ ਨਹੀਂ ਗਲਤ ਕਮੈਂਟ ਕਿਸੇ ਨੇ।
ਹੂੰ। ਹੂੰ।
ਇੱਕ ਵਾਰ ਇੱਕ ਦੇ ਇੱਕ ਵੀਡੀਓ 'ਤੇ ਮੈਨੂੰ ਹੁਣ ਇਹਦੇ 'ਤੇ ਤਾਂ ਮੈਨੂੰ ਪਤਾ ਨਹੀਂ ਗਲਤ ਕਮੈਂਟ ਕੀਤੇ ਆ ਕਿ ਨਹੀਂ, ਮੈਂ ਵੇਖਿਆ ਨਹੀਂ ਕਿਉਂਕਿ ਮੈਨੂੰ ਟਾਈਮ ਨਹੀਂ ਲੱਗਿਆ।
ਹੂੰ। ਹੂੰ। ਹੂੰ।
ਮੈਂ ਇੱਧਰ ਬੀਜੀ ਸੀਗੀ ਮਿਸਤਰੀ ਲੱਗੇ ਕਰਕੇ, ਅਤੇ ਉਹ ਮੈਂ ਦੇਖ ਲੈਂਦੀ ਹੁੰਦੀ ਹਾਂ ਵੀ ਮੈਨੂੰ ਕਿਸੇ ਨੇ ਗਲਤ ਕਮੈਂਟ ਤਾਂ ਨਹੀਂ, ਪਰ ਮੈਨੂੰ ਗਲਤ ਕਮੈਂਟ ਅੱਜ ਤੱਕ ਕਿਸੇ ਨੇ ਕਰਿਆ ਨਹੀਂ ਗਾ।
ਹੂੰ। ਹੂੰ।
ਇੱਕ ਬੰਦੇ ਨੇ ਉਹ ਪੱਪੀਆਂ ਛੱਪੀਆਂ ਜਿਹੀਆਂ ਮੈਨੂੰ ਭੇਜਤੀਆਂ, ਫਿਰ ਨਾਲ ਤਾਂ ਉਹਨੂੰ ਮੈਂ ਬੋਲ ਕੇ ਭੇਜਿਆ।
ਹੂੰ। ਹੂੰ।
ਮੈਂ ਕਿਹਾ ਵੀਰ ਜੀ ਵੇਖ, ਅਸੀਂ ਕਬੀਲਦਾਰ ਬੰਦੇ ਹਾਂ, ਅਸੀਂ ਉਹਨਾਂ 'ਚੋਂ ਹੈ ਨਹੀਂ ਗੇ ਹੈ ਨਾ, ਵੀ ਸਾਨੂੰ ਆਹ ਕੁਛ ਨਾ ਭੇਜਿਆ ਕਰੋ, ਵੀ ਮੈਂ ਕਿਸੇ ਨੂੰ ਗਲਤ ਕਮੈਂਟ ਕਰਦੀ ਨਹੀਂ, ਵੀ ਮੈਨੂੰ ਗਲਤ ਕਮੈਂਟ ਨਾ ਕਰਿਆ ਕਰੋ।
ਹੂੰ। ਹੂੰ। ਦੁਨੀਆ ਨੂੰ ਇਹ ਲੱਗਣ ਲੱਗ ਜਾਂਦਾ ਜਿਹੜੀ ਕੁੜੀ ਜਾਂ ਔਰਤ ਵੀਡੀਓ ਪਾਉਂਦੀ ਆ, ਉਹ ਬਸ ਉਹਦਾ ਕਰੈਕਟਰ ਲੂਜ਼ ਹੀ ਹੈ।
ਬਸ ਹਾਂਜੀ, ਉਹਨਾਂ ਨੂੰ ਐਂ ਐਂ ਨਾ ਸੋਚਦੇ ਨਹੀਂ ਨਾ ਉਹ ਵੀ ਸਾਰੇ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਵੀ ਸਾਰੇ ਬੰਦੇ ਗਲਤ ਆ ਅਤੇ ਸਾਰੇ ਬੰਦੇ ਸਹੀ ਹੈਗੇ, ਸਾਰੇ ਸਹੀ ਵੀ ਨਹੀਂ ਹੁੰਦੀਆਂ ਅਤੇ ਸਾਰੀਆਂ ਬੁੜੀਆਂ ਗਲਤ ਵੀ ਨਹੀਂ ਹੁੰਦੀਆਂ।
ਹੂੰ। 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 ਸਹੀ ਵੀ ਨਹੀਂ। ਹੂੰ। ਹੂੰ। ਹੂੰ।
ਅਤੇ ਫਿਰ ਮੈਨੂੰ ਪੜ੍ਹਨਾ ਵੀ ਨਹੀਂ ਆਉਂਦਾ, ਇੱਕ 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 ਇੰਗਲਿਸ਼ 'ਚ ਲ- ਲਿਖ ਦਿੰਦੇ ਜਦੋਂ ਮੈਨੂੰ ਜਮਾਂ ਨਹੀਂ ਪੜ੍ਹਨਾ ਆਉਂਦਾ।
ਹੂੰ।
ਫਿਰ ਮੈਂ ਕਈ ਵਾਰ ਲੈਬ 'ਤੇ ਹੋ ਜਾਂਦੀ ਹੈਗੀ, ਉੱਥੇ ਮੈਨੂੰ ਪਤਾ ਨਹੀਂ ਲੱਗਦਾ, ਫਿਰ ਮੈਂ ਮੈਂ ਕਹਿ ਦਿੰਦੀ ਹਾਂ ਬਾਈ ਜੀ ਮੈਨੂੰ ਪੜ੍ਹਨਾ ਨਹੀਂ ਆਉਂਦਾ, Punjabi 'ਚ ਲਿਖ ਕੇ ਭੇਜੋ।
ਹੂੰ।
ਉਹ ਲਿਖੀ ਤਾਂ ਹੁੰਦੀ ਹੈ ਸਤਿ ਸ਼੍ਰੀ ਅਕਾਲ, ਮੈਨੂੰ ਪਤਾ ਨਹੀਂ ਹੁੰਦਾ ਕੀ ਲਿਖਿਆ ਹੈਗਾ, ਜਾਂ ਵੀ ਕੁਛ ਵੀ ਗਲਤ ਨਹੀਂ ਲਿਖਿਆ ਹੁੰਦਾ।
ਹੂੰ। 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 ਹੂੰ।
ਫਿਰ ਮੈਂ ਕਿਸੇ ਨੂੰ ਕਹਿ ਦਿੰਦੇ ਆ, ਸਾਨੂੰ ਕਹੀ ਜਾਂਦੇ ਰਹਿੰਦੇ ਆ ਵੀ ਸਾਨੂੰ ਐਡ ਕਰ ਲਓ, ਐਡ ਕਰ ਲਓ।
ਹੂੰ।
ਫਿਰ ਮੈਂ ਐਡ ਨਹੀਂ ਕਰਦੀ ਹੁੰਦੀ ਵਿੱਚ, ਵੀ ਮੈਂ ਕੀ ਬੰਦਾ ਬੰਦਾ ਕਿਹੋ ਜਿਹਾ ਇਹ ਹੈ ਨਾ, ਵੀ ਉਹ ਉੱਥੇ ਗੱਲ ਆ ਜਾਂਦੀ ਵੀ ਸਾਰੇ ਗਲਤ ਵੀ ਨਹੀਂ ਹੁੰਦੇ ਅਤੇ ਸਾਰੇ ਸਹੀ ਵੀ ਨਹੀਂ।
ਹੂੰ। ਇਹ ਵੀ ਤਾਂ ਹੈ ਨਾ ਵੀ ਸੋਸ਼ਲ ਮੀਡੀਆ ਤੇ ਜੇ ਕਿਸੇ ਨੂੰ ਐਡ ਕਰ ਲਓਗੇ, ਪਤਾ ਨਹੀਂ ਉਹ ਸ਼ਾਇਦ ਗਲਤ ਬੰਦਾ ਹੋਵੇ ਫਿਰ।
ਫਿਰ ਹੋ ਜਾਂਦਾ ਹੈ ਨਾ, ਅਤੇ ਐਂ ਹੁੰਦਾ ਵੀ ਫਿਰ ਸੋਚਦੇ ਹੁੰਦੇ ਵੀ ਸਾਰੇ ਗਲਤ ਵੀ ਨਹੀਂ ਅਤੇ ਸਾਰੇ ਸਹੀ ਵੀ ਨਹੀਂ ਬੰਦੇ, ਐਂ ਹੁੰਦਾ।
ਹੂੰ। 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 ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ ਤੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ।
ਹੂੰ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।